ਸਤਿ ਸ਼੍ਰੀ ਅਕਾਲ ਦੋਸਤੋ, ਇਸ ਚੈਨਲ ਨੂੰ ਬਣਾਉਣ ਦਾ ਮਕਸਦ ਸਾਡੀ ਪੰਜਾਬੀ ਭਾਸ਼ਾ ਦਾ ਅਨਮੋਲ ਖਜ਼ਾਨਾ, ਸਾਡਾ ਇਤਿਹਾਸ, ਸਾਡਾ ਸਾਹਿਤ ਰਿਕਾਰਡ ਕਰਨਾ ਹੈ। ਤੁਹਾਡੇ ਕੋਲੋਂ ਭਰਪੂਰ ਸਹਿਯੋਗ ਦੀ ਆਸ ਨਹੀਂ, ਵਿਸ਼ਵਾਸ ਕਰਦਾ ਹਾਂ। ਕਿਰਪਾ ਕਰਕੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਚੈਨਲ ਅਤੇ ਵੀਡੀਓ ਦੇ ਲਿੰਕ ਅੱਗੇ ਵੀ ਸਾਂਝੇ ਕਰੋ। ਧੰਨਵਾਦ। ਸਤਿ ਸ਼੍ਰੀ ਅਕਾਲ ਦੋਸਤੋ, ਜਗਜੀਤ ਸਿੰਘ ਹਾਜ਼ਰ ਹਾਂ ਲੈ ਕੇ ਨਵੀਂ ਵੀਡੀਓ। ਖਾੜਕੂ ਸਾਖੀ ਕਿਤਾਬ ਪੜ੍ਹ ਰਹੇ ਹਾਂ ਆਪਾਂ, ਸਰਦਾਰ ਦਲਜੀਤ ਸਿੰਘ ਜੀ ਦੀ ਲਿਖੀ ਹੋਈ। ਪਿਛਲੀਆਂ ਵੀਡੀਓਜ਼ ਦੇ ਵਿੱਚ ਆਪਾਂ ਮੁੱਢਲੀ ਬੇਨਤੀ ਅਧਿਆਇ ਪੜ੍ਹ ਚੁੱਕੇ ਹਾਂ। ਅੱਜ ਨਵਾਂ ਅਧਿਆਇ ਸ਼ੁਰੂ ਕਰਾਂਗੇ, ਗੁਰਬਾਣੀ ਦਾ ਅਦਬ। ਘਟਨਾਵਾਂ ਨਾ ਵਾਪਰ ਕੇ ਵਧੇਰੇ ਵੱਡੀਆਂ ਹੋ ਕੇ ਵਾਪਰਦੀਆਂ ਹਨ। ਉਹਨਾਂ ਨੂੰ ਆਮ ਜੀਵਨ ਅਤੇ ਇਤਿਹਾਸ ਵਿੱਚ ਥਾਂ ਨਹੀਂ ਮਿਲਦੀ, ਪਰ ਇਤਿਹਾਸ ਦੇ ਖਾਸ ਵੇਲਿਆਂ ਵਿੱਚ ਅਜਿਹੀਆਂ ਘਟਨਾਵਾਂ ਸਦੀਆਂ ਤੱਕ ਸਿਹਤ ਬਣ ਜਾਂਦੀਆਂ ਹਨ। ਇਹ ਗੱਲ ਉਦੋਂ ਦੀ ਹੈ, ਉਸ ਵੇਲੇ ਮੈਂ ਹਾਲੇ ਭਗੌੜਾ ਨਹੀਂ ਸੀ ਹੋਇਆ। ਉਸ ਦਿਨ ਮੇਰੇ ਕੋਲ ਸ਼ਾਮ ਨੂੰ ਸੁਲੱਖਣ ਸਿੰਘ ਅਤੇ ਹੀਰਾ ਸਿੰਘ ਬੱਬਰ ਆਏ। ਪ੍ਰਸ਼ਾਦੇ ਤੋਂ ਬਾਅਦ ਅਸੀਂ ਕੋਠੇ ਉੱਪਰ ਖੁੱਲ੍ਹੇ ਵਿੱਚ ਮੰਜੇ ਡਾਹ ਕੇ ਪੈ ਗਏ। ਹੀਰਾ ਸਿੰਘ ਨੇ "ਦੁਸ਼ਟ ਦੀ ਕਿਸਮਤ ਬੜੀ ਤੇਜ਼ ਹੈ" ਆਖ ਕੇ ਗੱਲ ਸ਼ੁਰੂ ਕੀਤੀ। ਫਿਰ ਉਸਨੇ ਸਵਾਲ ਉਠਾਇਆ ਕਿ ਐਨੇ ਵੱਡੇ ਦੁਸ਼ਟ ਨੂੰ ਗੁਰੂ ਨੇ ਆਪ ਹੱਥ ਦੇ ਕੇ ਰੱਖ ਲਿਆ। ਸੁਲੱਖਣ ਸਿੰਘ ਨੇ ਗੰਭੀਰਤਾ ਨਾਲ ਮੁਸਕਰਾਉਂਦਿਆਂ ਕਿਹਾ, "ਜਿਸ ਨੂੰ ਗੁਰੂ ਨੇ ਰੱਖ ਲਿਆ, ਉਸ ਬਾਰੇ ਮਲਾਲ ਕੀ ਕਰਨਾ? ਆਪਣੇ ਵਿੱਚ ਹੀ ਕੋਈ ਕਮੀ ਰਹਿ ਗਈ ਹੋਵੇਗੀ।" ਮੇਰੀ ਦਿਲਚਸਪੀ ਨੂੰ ਵੇਖਦੇ ਹੋਏ ਉਹਨਾਂ ਨੇ ਸਾਰੀ ਗੱਲ ਖੋਲ੍ਹੀ ਅਤੇ ਦੱਸਿਆ ਕਿ ਸਵਰਨ ਘੋਟਣੇ ਦੇ ਨੇੜੇ ਪਹੁੰਚਣ ਲਈ ਸਾਡੇ ਬੰਦੇ ਨੇ ਬਹੁਤ ਮਿਹਨਤ ਕੀਤੀ। ਕਾਫ਼ੀ ਮਿਹਨਤ ਕਰਨ ਤੋਂ ਬਾਅਦ ਮਹੀਨਿਆਂ ਬਾਅਦ ਉਸ ਦੇ ਬਿਲਕੁਲ ਨੇੜੇ ਪਹੁੰਚ ਗਿਆ। ਜਦੋਂ ਐਨੇ ਸਮੇਂ ਬਾਅਦ ਹਮਲੇ ਦਾ ਮੌਕਾ ਮਿਲਿਆ ਤਾਂ ਉਹਨੇ ਗੋਲੀ ਨਹੀਂ ਚਲਾਈ, ਉਸੇ ਤਰ੍ਹਾਂ ਵਾਪਸ ਆ ਗਿਆ। ਸਵਰਨ ਘੋਟਣੇ ਨੇ ਇੱਕ ਸਿਪਾਹੀ ਵਜੋਂ ਪੁਲਿਸ ਨੌਕਰੀ ਸ਼ੁਰੂ ਕੀਤੀ ਸੀ ਅਤੇ SSP ਬਣ ਕੇ ਸੇਵਾ ਮੁਕਤ ਹੋਇਆ। ਇਹ ਪੰਜਾਬ ਵਿੱਚ ਸਭ ਤੋਂ ਜ਼ਾਲਮ ਅਤੇ ਬਦਨਾਮ ਪੁਲਿਸ ਵਾਲਿਆਂ ਵਿੱਚੋਂ ਗਿਣਿਆ ਜਾ ਸਕਦਾ ਹੈ। ਇਸ ਦੀ ਤਫ਼ਤੀਸ਼, ਤਸ਼ੱਦਦ ਅਤੇ ਬਰਬਰਤਾ ਪੁਲਿਸ ਮਹਿਕਮੇ ਵਿੱਚ ਚਰਚਾ ਦਾ ਵਿਸ਼ਾ ਰਹੇ ਹਨ। ਇਸ ਨੇ ਅਨੇਕਾਂ ਹੀ ਸਿੱਖਾਂ ਨੂੰ ਆਪਣੇ ਹੱਥੀਂ ਕੋਹ-ਕੋਹ ਕੇ ਸ਼ਹੀਦ ਕੀਤਾ। ਇਸ ਤੋਂ ਪਹਿਲਾਂ ਇਸ ਨੇ ਨਕਸਲਵਾਦੀ, ਸਮਗਲਰਾਂ ਅਤੇ ਹੋਰ ਬਹੁਤ ਬੰਦਿਆਂ ਨੂੰ ਵੀ ਮਾਰ ਖਪਾਇਆ। ਇਹ ਸੰਘਰਸ਼ਸ਼ੀਲ ਬੰਦਿਆਂ ਦਾ ਨਿਸ਼ਾਨਾ ਰਿਹਾ ਹੈ ਤੇ ਇਸ ਨੂੰ ਮਾਰਨ ਦੀਆਂ ਕਈ ਯੋਜਨਾਵਾਂ ਬਣਾਈਆਂ ਅਤੇ ਅਮਲ ਕੀਤਾ, ਪਰ ਨਤੀਜਾ ਅਸਫਲਤਾ ਹੀ ਨਿਕਲਿਆ। ਇਸ ਦੀ ਕਿਸਮਤ ਐਡੀ ਬਲੀ ਸੀ ਕਿ ਇਹ ਸਦਾ ਹੀ ਬਚ ਜਾਂਦਾ ਰਿਹਾ। ਕਈ ਵਾਰ ਇਹਦੀ ਥਾਂ ਹੋਰ ਲੋਕ ਮਰਦੇ ਰਹੇ। ਜਨਰਲ ਲਾਭ ਸਿੰਘ ਨਾਲ ਇੱਕ ਯੋਜਨਾ ਵਿੱਚ ਮੈਂ ਵੀ ਸ਼ਾਮਲ ਸੀ। ਦੋ ਵਾਰ ਜਥੇਦਾਰ ਗੁਰਜੰਟ ਸਿੰਘ ਨੇ ਕੋਸ਼ਿਸ਼ ਕੀਤੀ ਅਤੇ ਦੋ ਵਾਰ ਬੱਬਰਾਂ ਨੇ ਵੀ। ਜਿਸ ਵੇਲੇ ਦੀ ਘਟਨਾ ਹੈ, ਉਹਨਾਂ ਦਿਨਾਂ ਵਿੱਚ ਘੋਟਣਾ ਜਲੰਧਰ ਵਿੱਚ DSP ਲੱਗਿਆ ਹੋਇਆ ਸੀ। ਹੀਰਾ ਸਿੰਘ ਦਾ ਕੋਈ ਬੰਦਾ ਬਹੁਤ ਮਿਹਨਤ ਕਰਕੇ ਬਿਲਕੁਲ ਸਵਰਨ ਘੋਟਨੇ ਦੇ ਘਰ ਨੇੜੇ ਰਹਿਣ ਲੱਗਿਆ। ਉਸ ਸਿੰਘ ਬਾਰੇ ਉਹਨਾਂ ਨੇ ਮੈਨੂੰ ਕੁਝ ਨਹੀਂ ਦੱਸਿਆ ਅਤੇ ਨਾ ਹੀ ਮੈਂ ਪੁੱਛਿਆ, ਕਿਉਂਕਿ ਜੰਗ ਦੇ ਨੁਕਤੇ ਤੋਂ ਇਹੀ ਸਹੀ ਗੱਲ ਸੀ। ਉਹ ਜਾਂ ਤਾਂ ਕੋਈ ਪੁਲਿਸ ਵਿੱਚੋਂ ਹੀ ਸੀ ਜਾਂ ਫਿਰ ਕਿਸੇ ਪੁਲਿਸ ਵਾਲੇ ਦੀ ਸਹਾਇਤਾ ਨਾਲ ਪੁਲਿਸ ਲਾਈਨ ਵਿੱਚ ਸਥਿਤ ਉਸ ਦੇ ਘਰ ਵਿੱਚ ਦਾਖਲ ਹੋ ਗਿਆ ਸੀ। ਉਹ ਕਮਰੇ ਦੇ ਬਾਹਰ ਖਿੜਕੀ ਕੋਲ ਪੁਲਿਸ ਦੀ ਵਰਦੀ ਵਿੱਚ ਥਾਮਸਨ ਗਨ ਲੈ ਕੇ ਤਿਆਰ ਬਰ ਤਿਆਰ ਖੜ੍ਹਾ ਸੀ। ਸਵਰਨੇ ਨੇ ਕਮਰੇ ਵਿੱਚ ਆਉਣਾ ਸੀ ਅਤੇ ਬੈਠਣਾ ਸੀ। ਉਸ ਨੇ ਬਾਹਰੋਂ ਹਨੇਰੇ ਵਿੱਚ ਹੀ ਉਸ ਦੇ ਬੌਛਾੜ ਮਾਰਨੀ ਸੀ ਅਤੇ ਬਾਹਰ ਕੰਧ ਟੱਪ ਕੇ ਮੋਟਰਸਾਈਕਲ ਉੱਤੇ ਪੁਲਿਸ ਵਰਦੀ ਵਿੱਚ ਉਡੀਕ ਰਹੇ ਹੀਰਾ ਸਿੰਘ ਨਾਲ ਫਰਾਰ ਹੋ ਜਾਣਾ ਸੀ। ਇਹ ਸਭ ਕੁਝ ਇਸੇ ਤਰ੍ਹਾਂ ਹੀ ਹੋਇਆ। ਪਰ ਘੋਟਣਾ ਜਦੋਂ ਕਮਰੇ ਵਿੱਚ ਵੜਿਆ ਤਾਂ ਕੁੜਤੇ ਪਜਾਮੇ ਵਿੱਚ ਸੀ ਅਤੇ ਪੱਗ ਬੰਨ੍ਹੀ ਹੋਈ ਸੀ। ਉਹਦੇ ਹੱਥ ਵਿੱਚ ਗੁਟਕਾ ਸਾਹਿਬ ਸੀ। ਉਹ ਕਮਰੇ ਵਿੱਚ ਬੈਠ ਕੇ ਪਾਠ ਕਰਨ ਲੱਗ ਪਿਆ ਤੇ ਅੱਧਾ ਕੁ ਘੰਟਾ ਪਾਠ ਕਰਦਾ ਰਿਹਾ ਅਤੇ ਫਿਰ ਗੁਟਕੇ ਸਮੇਤ ਹੀ ਉੱਠ ਕੇ ਕਮਰੇ ਵਿੱਚੋਂ ਬਾਹਰ ਚਲਾ ਗਿਆ। ਇਹਨਾਂ ਵੱਲੋਂ ਭੇਜੇ ਹੋਏ ਸਿੰਘ ਨੇ ਗੋਲੀ ਨਹੀਂ ਚਲਾਈ, ਕਿਉਂਕਿ ਓਨਾ ਚਿਰ ਉਸ ਨੇ ਗੁਟਕਾ ਸਾਹਿਬ ਫੜੀ ਰੱਖਿਆ ਅਤੇ ਪਾਠ ਕਰਦਾ ਰਿਹਾ। ਇਸ ਹਾਲਤ ਵਿੱਚ ਉਸ ਨੂੰ ਮਾਰਿਆ ਨਹੀਂ ਸੀ ਜਾ ਸਕਦਾ। ਉਹ ਉਡੀਕਦਾ ਰਿਹਾ ਕਿ ਉਹ ਪਾਠ ਕਰਕੇ ਗੁਟਕਾ ਸਾਹਿਬ ਰੱਖੇਗਾ, ਪਰ ਇਸ ਤਰ੍ਹਾਂ ਨਹੀਂ ਹੋਇਆ। ਇਸ ਤਰ੍ਹਾਂ ਉਹ ਮੌਤ ਤੋਂ ਬਚ ਗਿਆ। ਹੀਰਾ ਸਿੰਘ ਨੂੰ ਇੱਕ ਝੋਰਾ ਵੀ ਸੀ ਕਿ ਐਡਾ ਵੱਡਾ ਦੁਸ਼ਟ ਬਚ ਗਿਆ, ਐਨੀ ਜ਼ਿਆਦਾ ਮਿਹਨਤ ਐਵੇਂ ਹੀ ਗਈ। ਪਰ ਨਾਲ ਹੀ ਉਹਨਾਂ ਨੂੰ ਤਸੱਲੀ ਭਰੀ ਖੁਸ਼ੀ ਵੀ ਸੀ, ਉਹਨਾਂ ਦੇ ਸਿੰਘ ਨੇ ਸਹੀ ਪਰਖ ਕੀਤੀ ਅਤੇ ਪਾਠ ਕਰਦੇ ਦੁਸ਼ਮਣ ਉੱਤੇ ਗੋਲੀ ਨਹੀਂ ਚਲਾਈ। ਸੁਲੱਖਣ ਸਿੰਘ ਨੂੰ ਵੀ ਇਸ ਗੱਲ ਦੀ ਖੁਸ਼ੀ ਸੀ ਕਿ ਉਹਨਾਂ ਦੇ ਸਿੰਘ ਨੇ ਸਹੀ ਫੈਸਲਾ ਲਿਆ, ਕਿਸੇ ਦੀ ਮੌਤ ਸਮੇਂ ਤੋਂ ਪਹਿਲਾਂ ਨਹੀਂ ਹੋ ਸਕਦੀ। ਮੈਨੂੰ ਵੀ ਉਦੋਂ ਇਹ ਗੱਲ ਚੰਗੀ ਲੱਗੀ ਸੀ। ਉਸ ਗੁੰਮਨਾਮ ਸਿੰਘ ਨੇ ਐਨੀ ਵੱਡੀ ਪ੍ਰਾਪਤੀ ਹੱਥੋਂ ਜਾਣ ਦਿੱਤੀ। ਸਵਰਨ ਘੋਟਣਾ ਨੂੰ ਮਾਰਨਾ ਸੰਘਰਸ਼ ਲਈ ਬਹੁਤ ਵੱਡੀ ਗੱਲ ਸੀ। ਬੜਿਆਂ ਨੇ ਇਹ ਕੋਸ਼ਿਸ਼ ਕੀਤੀ। ਇਹ ਕਿਸੇ ਵੀ ਜਥੇਬੰਦੀ ਜਾਂ ਵਿਅਕਤੀ ਲਈ ਇੱਕ ਵੱਡੀ ਪ੍ਰਾਪਤੀ ਹੁੰਦੀ, ਪਰ ਵਾਰੇ ਵਾਰੇ ਜਾਈਏ ਉਸ ਸਿੰਘ ਦੇ, ਜਿਸ ਨੇ ਗੁਰੂ ਦੇ ਭੈ ਵਿੱਚ ਰਹਿੰਦਿਆਂ ਖਾਲਸੇ ਦੇ ਉੱਚੇ ਇਖਲਾਕ ਦੇ ਦਰਸ਼ਨ ਕਰਵਾਏ। ਦੇਖਣ ਨੂੰ ਤਾਂ ਲੱਗਦਾ ਹੈ ਇਸ ਘਟਨਾ ਵਿੱਚ ਕੁਝ ਨਹੀਂ ਹੋਇਆ ਅਤੇ ਕਿਤੇ ਇਸ ਦਾ ਜ਼ਿਕਰ ਵੀ ਨਹੀਂ ਆਇਆ, ਪਰ ਹੁਣ ਐਨੇ ਸਾਲਾਂ ਬਾਅਦ ਮੈਨੂੰ ਇਹ ਲੱਗਦਾ ਹੈ ਕਿ ਉਸ ਸਿੰਘ ਨੇ ਉਸ ਵਕਤ ਬਹੁਤ ਵੱਡਾ ਕੰਮ ਕੀਤਾ। ਉਹਨੇ ਗੁਰਬਾਣੀ ਦੇ ਅਦਬ ਵਿੱਚ ਆਪਣੇ ਸਭ ਤੋਂ ਵੱਡੇ ਦੁਸ਼ਮਣ ਨੂੰ ਬਖਸ਼ ਦਿੱਤਾ। ਇਸ ਕਾਰਨਾਮੇ ਦੀ ਕਿਤੇ ਚਰਚਾ ਨਹੀਂ ਹੋਈ, ਕਿਉਂਕਿ ਅਸੀਂ ਜ਼ਿਆਦਾਤਰ ਚਰਚਾ ਮੌਤ ਦੀਆਂ ਘਟਨਾਵਾਂ ਦੀ ਹੀ ਕਰਦੇ ਹਾਂ। ਇੱਥੇ ਘਟਨਾ ਉੱਚੇ ਇਖਲਾਕ ਦੀ ਹੈ ਅਤੇ ਇਹ ਘਟਨਾ ਅਮਰ ਹੈ। ਮੈਂ ਹੁਣ ਵੀ ਉਸ ਉੱਚੇ ਇਖਲਾਕ ਵਾਲੇ ਸਿੰਘ ਨੂੰ ਸਲਾਮ ਕਰਦਾ ਹਾਂ। ਇਹ ਵਰਤਾਰਾ ਤਾਂ ਮੇਰੇ ਜਾਣ ਪਛਾਣ ਵਾਲਿਆਂ ਨਾਲ ਵਾਪਰਿਆ ਸੀ, ਮੇਰੇ ਦਿਲ ਤੇ ਉਕਰ ਗਿਆ। ਇਹੋ ਜਿਹੀਆਂ ਹੋਰ ਅਨੇਕਾਂ ਹੀ ਗੁੰਮਨਾਮ ਹਸਤੀਆਂ ਨੇ ਉੱਚੇ ਇਖਲਾਕ ਦੇ ਜਲਵੇ ਵਿਖਾਏ ਹੋਣਗੇ, ਜਿਨ੍ਹਾਂ ਬਾਰੇ ਅਸੀਂ ਨਹੀਂ ਜਾਣਦੇ। ਇਸ ਜੰਗ ਵਿੱਚ ਇਹੋ ਜਿਹੇ ਖਾਮੋਸ਼ ਵਰਤਾਰੇ ਵਿੱਚ ਅਦ੍ਰਿਸ਼ਟ ਸਿੰਘ ਸਿੰਘਣੀਆਂ ਦਾ ਭਰਵਾਂ ਯੋਗਦਾਨ ਹੈ, ਜਿਨ੍ਹਾਂ ਨੇ ਸਾਡੇ ਅਖ਼ਲਾਕ ਨੂੰ ਬੁਲੰਦੀਆਂ ਵੱਲ ਤੋਰਿਆ। ਧੰਨਵਾਦ।